Barkat ਵੀਡੀਓ ਦੇ ਵਿੱਚ ਜੋ ਪ੍ਰੀਤ ਦੀ ਮੰਮੀ ਨੇ ਉਸ ਨੂੰ ਸਿਖਾਇਆ, ਉਹ ਉਵੇਂ ਹੀ ਸਮਝ ਗਈ ਤੇ ਉਹ ਪੂਰੇ ਪਰਿਵਾਰ ਨਾਲ ਉਸ ਨੇ ਗੁੱਸਾ ਜ਼ਾਹਿਰ ਕੀਤਾ। ਇੱਥੋਂ ਤੱਕ ਕਿ ਉਸ ਨੇ ਕਵਲ ਤੇ ਆਪਣੇ ਡੈਡੀ ਨਾਲ ਵੀ ਬਹੁਤ ਨਾਰਾਜ਼ਗੀ ਦਿਖਾਈ ਹੈ। ਤੇ ਰਾਤ ਨੂੰ ਜਦੋਂ ਉਸਦੀ ਮੰਮੀ ਕੋਠੇ ਤੇ ਲੈ ਕੇ ਚੜ੍ਹ ਗਈ ਉਸ ਨੂੰ, ਤਾਂ ਉਸ ਨੂੰ ਗੱਲਾਂ ਦੱਸਣ ਲੱਗ ਪਈ, ਜੋ ਕਿ ਸਿਰਫ ਉਹਨੇ ਇੱਕ ਪਾਸੇ ਦੀਆਂ ਗੱਲਾਂ ਹੀ ਦੱਸੀਆਂ ਕਿ ਮੇਰੇ ਨਾਲ ਸੰਦੀਪ ਐਂ ਕਰਦੀ ਹੈ ਤੇ ਸੰਦੀਪ ਨੇ ਘਰ ਵਿੱਚ ਲੜਾਈ ਪਵਾਈ ਹੈ। ਪਰ ਪ੍ਰੀਤ ਨੂੰ ਸਿਰਫ ਇੱਕ ਪਾਸੇ ਦੀ ਗੱਲਾਂ ਦਾ ਹੀ ਪਤਾ ਸੀ, ਦੂਜੇ ਪਾਸੇ ਦੀਆਂ ਦਾ ਨਹੀਂ ਸੀ ਪਤਾ। ਤੇ ਅਗਲੇ ਦਿਨ ਜਦੋਂ ਸਵੇਰ ਹੁੰਦੀ ਹੈ, ਤਾਂ ਫਿਰ ਜਦੋਂ ਪ੍ਰੀਤ ਥੱਲੇ ਆਉਂਦੀ ਹੈ, ਤਾਂ ਉਸਦੀ ਮੰਮੀ ਸੰਦੀਪ ਉਸ ਨੂੰ ਪੁੱਛਦੀ ਹੈ ਚਾਹ, ਤਾਂ ਉਹ ਕਹਿੰਦੀ ਹੈ ਕਿ ਨਹੀਂ, ਮੇਰਾ ਮਨ ਨਹੀਂ ਹੈਗਾ। ਤੇ ਬਾਅਦ ਵਿੱਚ ਜਦੋਂ ਉਸਦਾ ਡੈਡੀ ਤੇ ਕਵਲ ਉਸ ਨੂੰ ਬੁਲਾਉਂਦੇ ਆ, ਤਾਂ ਫਿਰ ਉਦੋਂ ਕਹਿਣ ਲੱਗ ਜਾਂਦੀ ਆ, ਉਹਨਾਂ ਨੇ ਵੈਸੇ ਨਾਰਮਲ ਤਰੀਕੇ ਨਾਲ ਕਿਹਾ ਕਿ ਅਸੀਂ ਤੈਨੂੰ ਤਾਂ ਨਹੀਂ ਉਠਾਇਆ, ਰਾਤ ਸੁੱਤੀ ਪਈ ਸੀ। ਤਾਂ ਪ੍ਰੀਤ ਨੇ ਗੁੱਸਾ ਜ਼ਾਹਰ ਕੀਤਾ ਕਿ ਲੋੜ ਵੀ ਕੀ ਸੀ ਮੈਨੂੰ ਉਠਾਉਣ ਦੀ। ਤਾਂ ਫਿਰ ਉਸ ਤੋਂ ਕਵਲ ਨੂੰ ਪਤਾ ਚੱਲ ਗਿਆ ਸੀ ਕਿ ਕਿਵੇਂ ਨਾ ਕਿਵੇਂ ਕਰਕੇ ਪ੍ਰੀਤ ਨਾਰਾਜ਼ ਲੱਗ ਰਹੀ ਆ। ਫਿਰ ਜਦੋਂ ਉਸਦੀ ਮੰਮੀ ਦੁਬਾਰਾ ਪ੍ਰੀਤ ਵਾਸਤੇ ਚਾਹ ਲੈਣ ਜਾਂਦੀ ਹੈ, ਤਾਂ ਸੰਦੀਪ ਉਸ ਨੂੰ ਪੁੱਛਦੀ ਹੈ ਕਿ ਮੰਮੀ, ਤੁਸੀਂ ਚਾਹ ਨਹੀਂ ਪੀਤੀ? ਤਾਂ ਉਹ ਕਹਿੰਦੀ, ਮੈਂ ਤਾਂ ਪੀ ਲਈ, ਤੈਨੂੰ ਮੇਰੀ ਧੀ ਨਹੀਂ ਦਿਸਦੀ। ਤਾਂ ਉਸਨੇ ਬਹੁਤ ਸਾਰਾ ਗੁੱਸਾ ਜ਼ਾਹਰ ਕੀਤਾ ਕਿ ਹਾਂ, ਮੇਰੀ ਧੀ ਵਾਸਤੇ ਤੂੰ ਚਾਹ ਨਹੀਂ ਬਣਾਈ। ਤਾਂ ਫਿਰ ਸੰਦੀਪ ਨੇ ਵੀ ਦੋ ਹੱਥ ਖੜ੍ਹੇ ਕਰ ਦਿੱਤੇ ਤੇ ਸਾਰੀ ਗੱਲ ਨੂੰ ਕਲੀਅਰ ਕਰ ਦਿੱਤਾ ਕਿ ਪ੍ਰੀਤ ਦੇ ਸਾਹਮਣੇ ਹੀ, ਤੇ ਪ੍ਰੀਤ ਨੂੰ ਪੁੱਛਿਆ ਕਿ ਹਾਂ ਦੱਸ ਪ੍ਰੀਤ, ਮੈਂ ਤੈਨੂੰ ਚਾਹ ਪੁੱਛੀ ਸੀ ਜਾਂ ਨਹੀਂ ਪੁੱਛੀ ਸੀ? ਤਾਂ ਉਸਨੇ ਕਿਹਾ ਕਿ ਹਾਂ, ਪੁੱਛੀ ਸੀ, ਤੇ ਇਸ ਵਿੱਚ ਲੜਨ ਵਾਲੀ ਕੀ ਗੱਲ ਆ? ਉਹ ਆਂਹਦੀ ਵੀ ਤੇਰੀ ਮਾਂ ਨਹੀਂ ਹਟਦੀ ਗੀ ਤੇ ਉਹ ਮੈਨੂੰ ਕਹਿੰਦੀ ਹੈ ਕਿ ਤੂੰ ਮੇਰੀ ਧੀ ਨੂੰ ਚਾਹ ਪੁੱਛੀ ਨਹੀਂ। ਉਹ ਆਂਹਦੀ, ਮੰਮੀ, ਚਾਹ ਪੁੱਛੀ ਸੀਗੀ। ਤੇ ਪਰ ਫਿਰ ਉਹ ਕਵਲ ਨੂੰ ਕਹਿਣ ਲੱਗ ਪਈ ਕਿ ਤੁਸੀਂ ਮੈਨੂੰ ਰਾਤ ਬੁਲਾਇਆ ਨਹੀਂ, ਉਠਾਇਆ ਨਹੀਂ। ਤਾਂ ਕਵਲ ਕਹਿੰਦਾ ਕਿ ਮੈਂ ਤੇਰਾ ਮੂੰਹ ਤਾਂ ਸਵੇਰੇ ਹੀ ਵੇਖ ਲਿਆ ਸੀ ਜਦੋਂ ਮੈਂ ਤੈਨੂੰ ਬੁਲਾਇਆ ਕਿ ਤੂੰ ਮੰਮੀ ਦੇ ਗੱਲਾਂ ਦੇ ਵਿੱਚ ਆ ਗਈ ਆ। ਤਾਂ ਫਿਰ ਸੰਦੀਪ ਉਸਦੇ ਸਹੁਰਿਆਂ ਬਾਰੇ ਗੱਲਾਂ ਕਰਨ ਲੱਗ ਪਈ ਕਿ ਕਿਵੇਂ ਵਿੱਕੀ ਤੇ ਤੇਰੀ ਸੱਸ ਨੇ ਕਿਵੇਂ ਕਿਵੇਂ ਸਾਨੂੰ ਹੁਣ ਖਾਣ ਲੱਗ ਗਏ ਹੈਗੇ। ਤਾਂ ਉਸ ਚੀਜ਼ ਦੀ ਉਸਨੇ ਬਹੁਤ ਨਾਰਾਜ਼ਗੀ ਦਿਖਾਈ ਪ੍ਰੀਤ ਨੇ ਤੇ ਹਾਂ, ਤੁਸੀਂ ਮੇਰੇ ਸਹੁਰਿਆਂ ਬਾਰੇ ਗੱਲਾਂ ਕਰਦੇ ਹੋ, ਵਿੱਕੀ ਤਾਂ ਮੈਨੂੰ ਇੰਨੇ ਚਾਵਾਂ ਨਾਲ ਛੱਡ ਕੇ ਗਿਆ ਸੀ ਕਿ ਤੂੰ ਸਾਉਣ ਕੱਟ ਕੇ ਆ, ਪਰ ਜੇ ਉਸਨੂੰ ਪਤਾ ਚੱਲੇਗਾ ਕਿ ਉਸ ਤੋਂ ਬਾਅਦ ਵੀ ਮੇਰੀ ਇੰਨੀ ਬੇਇੱਜ਼ਤੀ ਹੋਈ ਆ, ਉਸਦੀ ਇੰਨੀ ਬੇਇੱਜ਼ਤੀ ਹੋਈ ਆ, ਤੇ ਫਿਰ ਉਹ ਕਦੇ ਵੀ ਇਸ ਘਰ 'ਚ ਪੈਰ ਨਹੀਂ ਪਾਵੇਗਾ, ਕਿਉਂਕਿ ਉਸ ਨੂੰ ਕਵਲ ਨੇ ਕਹਿ ਦਿੱਤਾ ਕਿ ਪਹਿਲਾਂ ਗੱਡੀ ਸੀ, ਗੱਡੀ ਵੀ ਤੁਸੀਂ ਨਹੀਂ ਮੋੜ ਕੇ ਗਏ, ਫਿਰ ਟਰੈਕਟਰ, ਕੱਲੀ ਕੱਲੀ ਚੀਜ਼ ਦੇ ਬਾਰੇ ਉਸ ਨੇ ਪ੍ਰੀਤ ਨੂੰ ਗਿਣਾ ਦਿੱਤਾ। ਤੇ ਪ੍ਰੀਤ ਨੇ ਵੀ ਬਹੁਤ ਗੁੱਸਾ ਜ਼ਾਹਰ ਕੀਤਾ ਕਿ ਵੀਰ ਜੀ, ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਫਿਰ ਮੈਨੂੰ ਦੇਣ ਨੂੰ ਉਹ ਕਰਦੇ ਹੋ ਤੇ ਮੈਂ ਤੁਹਾਡੀ ਗੱਡੀ ਵੀ ਮੋੜ ਜਾਵਾਂਗੀ ਤੇ ਤੁਹਾਡੀ ਅਲਮਾਰੀ ਵੀ ਤੁਹਾਡੇ ਘਰ ਰੱਖ ਜਾਵਾਂਗੀ। ਬਹੁਤ ਗੱਲਾਂ ਦਾ ਗੁੱਸਾ ਪ੍ਰਗਟਾਇਆ ਏ ਪ੍ਰੀਤ ਨੇ ਤੇ ਵਿੱਕੀ ਦੀ ਸਾਈਡ ਹੀ ਲਈ ਹੈ ਤੇ ਆਪਣੇ ਸਹੁਰਿਆਂ ਦੇ ਬਾਰੇ ਇੱਕ ਵੀ ਗੱਲ ਉਸਨੇ ਨਹੀਂ ਸੁਣੀ ਤੇ ਆਪਣੀ ਮੰਮੀ ਦੇ ਬਾਰੇ ਵੀ ਗੱਲ ਨਹੀਂ ਸੁਣੀ। ਇੱਥੋਂ ਤੱਕ ਕਿ ਉਹਦੀ ਮੰਮੀ ਨੇ ਤਾਂ ਸਾਰਾ ਇਲਜ਼ਾਮ ਹੀ ਸੰਦੀਪ ਦੇ ਸਿਰ ਲਗਾ ਦਿੱਤਾ ਕਿ ਸਾਰੇ ਪਵਾੜੇ ਦੀ ਜੜ੍ਹ ਹੀ ਸੰਦੀਪ ਆ, ਜੋ ਕੁਝ ਵੀ ਕਰਾਈ ਜਾਂਦੀ ਹੈ ਉਹ ਸੰਦੀਪ ਹੀ ਕਰਾਉਂਦੀ ਹੈ। ਤੇ ਸੰਦੀਪ ਵੀ ਵਿਚਾਰੀ ਦੋਨੇ ਪਾਸੇ ਫਸ ਗਈ ਹੈ। ਉਹ ਕਹਿੰਦੀ ਮੈਂ ਤੁਹਾਨੂੰ ਕਿਸੇ ਗੱਲ ਦੇ ਵਿੱਚ ਨਹੀਂ ਬੋਲਦੀ, ਤੇ ਜਦੋਂ ਵੀ ਉਸ ਦੀ ਸੱਸ ਬੋਲਦੀ ਹੈ ਤਾਂ ਉਸਦੇ ਪੇਕਿਆਂ ਨੂੰ ਫੜ ਲੈਂਦੀ ਹੈ, ਜਿਸ ਦੇ ਕਾਰਨ ਕਵਲ ਨੂੰ ਵੀ ਗੁੱਸਾ ਆ ਜਾਂਦਾ ਹੈ ਕਿ ਮੰਮੀ ਤੈਨੂੰ 15 ਸਾਲ ਹੋ ਗਏ, ਪਹਿਲਾਂ ਨਹੀਂ ਇਹ ਦਿਸੀ, ਤੈਨੂੰ ਹੁਣ ਹੀ ਕਿਉਂ ਦਿਸੀ ਆ। ਅਗਲੇ ਪਾਰਟ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ।